ਤੋਂ ਜਾਨ ਛਡਾਈ ਜੇ। ਮੈਂ ਇੱਧਰ ਸ਼੍ਰੋਮਣੀ ਕਮੇਟੀ ਤੋਂ ਜਾਨ ਛਡਾਈ। ਜਿਹੜਾ ਉੱਠਦਾ ਸੀ ਸਵੇਰੇ ਆ ਮੇਰੀ ਬਦਲੀ ਕਰਤੀ ਜੇ, ਉਧਰ ਆ ਕਰਤੀ, ਇੱਧਰ ਉੱਥੇ ਜਿਹੜੇ ਸਕੱਤਰ ਲੱਗੇ ਉਹਨਾਂ ਦੇ ਕਦੇ DOP Test ਕਰਾਓ। ਧਾਰੀਵਾਲ ਸਾਹਿਬ, ਇਹ ਕਰਾਉਣਾ ਆਪਾਂ ਕੰਮ, ਇਹ ਕੰਮ ਕਰਾਓ। ਜਿਹੜੇ ਮੈਨੇਜਰ ਲੱਗੇ ਆ, ਜਿਹੜੇ ਸਕੱਤਰ ਲੱਗੇ, ਉਹਨਾਂ ਦੇ DOP Test ਕਰਾਓ। ਕਾਂ ਦੇ ਸਿਰ ਜਿੰਨੀ ਫੀਮ ਤਿੰਨ ਤਿੰਨ ਟਾਈਮ ਖਾਣ ਵਾਲੇ ਬੰਦੇ ਸਕੱਤਰ ਲਾਏ ਯਾਰ ਉੱਥੇ ਹੈਂ।
ਬੋਲਣ ਬੋਲਣ ਬੋਲਣ।
ਤੇ ਕਰਾ ਲਓ ਯਾਰ, ਮੈਂ ਤਾਂ ਨਾ ਸਾਰਿਆਂ ਦੇ ਕਰਾ ਲਓ, ਕਰਾ ਲਓ।
ਨਹੀਂ, ਤੁਸੀਂ ਧਾਰਮਿਕ ਧਾਰਮਿਕ ਅਦਾਰਾ ਹੈ, ਉਹਦੇ ਉੱਤੇ ਸ਼ਰੇਆਮ ਇਲਜ਼ਾਮ ਲਾ।
ਕਾਹਦਾ ਇਲਜ਼ਾਮ? ਮੈਂ ਝੂਠ ਬੋਲਣ ਦਿਆਂ? ਮੈਂ ਨਾ ਕਿ ਸਕੱਤਰ ਦਾ DOP Test ਕਰਾਓ।
ਕਿਹੜੇ ਸਕੱਤਰ ਦਾ ਨਾਮ ਹੀ?
ਤੁਹਾਨੂੰ ਨਹੀਂ ਪਤਾ, ਤੁਹਾਡਾ ਯਾਰ ਹੀ ਆ ਉਹ।
ਨਹੀਂ, ਸਾਡੇ
ਤੁਸੀਂ ਜਾ ਕੇ ਬਹਿੰਦੇ ਉਹਦੇ ਕੋਲ, ਤੁਹਾਨੂੰ ਵੀ ਸਾਰੀਆਂ ਗੱਲਾਂ ਦਾ ਪਤਾ।
ਸਾਡੇ ਸਾਰੇ
ਇਹ ਤਾਂ ਮਜੀਠੇ ਹਲਕੇ ਦੇ ਵਿੱਚ ਇੱਕ ਹੁਣ ਆਮ ਆਦਮੀ ਪਾਰਟੀ ਦਾ ਟਾਰਗੇਟ ਮਜੀਠਾ ਹਲਕਾ, ਕਿਉਂਕਿ ਮਜੀਠੇ ਚੋਂ ਅਕਾਲੀ ਦਲ ਮਜ਼ਬੂਤ ਹੈ। ਕੀ ਹੁਣ ਤੁਸੀਂ ਮਜੀਠੇ
ਵੇਖੋ ਜੀ, ਅੱਜ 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 ਸਰਦਾਰ ਬਿਕਰਮ ਸਿੰਘ ਮਜੀਠੀਆ ਨੇ ਦੱਖਣੀ ਹਲਕੇ ਦੀ ਕਮਾਂਡ ਸਾਂਭ ਲਈ ਆ। ਉਹ ਕਹਿੰਦੇ ਆ ਕਿ ਮੈਂ ਦੱਖਣੀ ਹਲਕਾ ਵੇਖਾਂਗਾ। ਅੱਜ ਉਹਨਾਂ ਨੇ ਮੀਟਿੰਗ ਵੀ ਬੁਲਾਈ ਆ, ਬੰਦੇ ਪੰਦਰਾਂ ਵੀਹ ਗਏ ਆ, ਠੀਕ ਆ। ਹੁੰਦੇ ਆ, ਹਰ ਇੱਕ ਪਾਰਟੀ ਦੇ ਕੱਟੜ ਬੰਦੇ ਹੁੰਦੇ ਆ, ਮੈਂ ਸਤਿਕਾਰ ਕਰਦਾ ਉਹਨਾਂ ਬੰਦਿਆਂ ਦਾ, ਠੀਕ ਆ। ਉਹਨਾਂ ਨੇ ਅੱਜ ਦੱਖਣੀ ਹਲਕੇ ਦੀ, ਮੈਂ ਉਹਨਾਂ ਨੂੰ ਇਹ ਗੱਲ ਬੇਨਤੀ ਕਰਨੀ ਚਾਹੁੰਦਾ, ਮਜੀਠੀਆ ਸਾਹਿਬ, ਕਿਤੇ ਨਾ ਕਿਤੇ ਮੈਨੂੰ ਫੇਰ ਤੁਹਾਡੇ ਤੇ ਤਰਸ ਆਉਂਦਾ ਕਿ ਜਿੱਥੋਂ ਤੁਸੀਂ ਇਲੈਕਸ਼ਨ ਲੜ ਕੇ ਗਏ ਜੇ ਪੂਰਬੀ ਚੋਂ, ਕਦੀ ਉਹਨਾਂ ਦਾ ਵੀ ਬਾਅਦ ਚ ਕਦੀ ਉਹਨਾਂ ਦਾ ਹਾਲ ਚਾਲ ਪੁੱਛਿਆ ਜੇ ਪੂਰਬੀ ਵਾਲਿਆਂ ਦਾ? ਉਹਨਾਂ ਨੇ ਵੀ ਤੁਹਾਨੂੰ ਵੀਹ ਪੰਜੀ ਹਜ਼ਾਰ ਵੋਟ ਪਾਈ, ਕਦੀ ਉਹਨਾਂ ਦੇ ਦੁੱਖ ਸੁੱਖ ਦੇ ਭਾਈਵਾਲ ਬਣੇ ਜੇ ਉਦੋਂ ਬਾਅਦ, ਹਾਰਨ ਤੋਂ ਬਾਅਦ? ਤੇ ਤਲਬੀਰ ਸਿੰਘ ਹਾਰਨ ਤੋਂ ਬਾਅਦ ਵੀ ਹਰ ਇੱਕ ਦੇ ਦੁੱਖ ਤੇ ਸੁੱਖ ਦਾ ਭਾਈਵਾਲ ਰਿਹਾ ਸਾਊਥ ਹਲਕੇ ਦਾ। ਤੇ ਅੱਜ ਇਹ ਕੱਲਾ ਕੱਲਾ ਬੱਚਾ ਜਾਣਦਾ, ਬੰਦਾ ਜਾਣਦਾ, ਬੀਬੀ ਜਾਣਦੀ, ਭੈਣ ਜਾਣਦੀ ਆ। ਇਹਨੇ ਦੋ ਚਾਰ ਦਿਨ ਇਲੈਕਸ਼ਨ ਦੇ ਟਾਈਮ ਟਪਾਉਣੇ ਆ। ਮੈਂ ਲਵਾਇਆ ਮੈਨੇਜਰ, ਠੋਕ ਕੇ ਲਵਾਇਆ, ਉਹ ਅਕਾਲੀ ਨਹੀਂ ਗਾ ਮੈਨੇਜਰ। ਕੀ ਗੱਲ, ਭੰਗਾਲੀ ਵਾਲਾ ਸੁਲੱਖਣ ਸਿੰਘ ਮਜੀਠੇ ਹਲਕੇ ਦਾ ਲੱਗਾ ਰਿਹਾ, ਮੱਲੀ ਲੱਗਾ ਰਿਹਾ ਮਜੀਠੇ ਹਲਕੇ ਦਾ ਦਰਬਾਰ ਸਾਹਿਬ ਮੈਨੇਜਰ, ਇਹਦਾ ਮਤਲਬ ਮਜੀਠੀਆ ਸਾਹਿਬ ਹਿੱਸਾ ਲੈਂਦੇ ਉਹਨਾਂ ਕੋਲੋਂ? ਸਤਨਾਮ ਸਿੰਘ ਰਾਏ ਮਜੀਠੇ ਹਲਕੇ ਦਾ ਮੈਨੇਜਰ ਰਿਹਾ ਦਰਬਾਰ ਸਾਹਿਬ ਦਾ, ਇਹਦਾ ਮਤਲਬ ਮਜੀਠੀਆ ਸਾਹਿਬ ਹਿੱਸਾ ਲੈਂਦੇ ਉਹਦੇ ਕੋਲੋਂ? ਯਾਰ, ਮੇਰੇ ਸਾਡੇ ਨਾਲ ਰਹਿੰਦਾ ਵਾ, ਜੇ ਸਾਨੂੰ ਉਹ ਕਹਿੰਦਾ ਕਿ ਮੈਂ ਡਿਜ਼ਰਵ ਕਰਦਾ ਵਾਂ, ਮੈਨੂੰ ਇੱਥੇ ਲਵਾ ਦਿਓ, ਤੇ ਕੀ ਗੱਲ? ਅਸੀਂ ਅਸੀਂ ਪੋਲੀਟੀਕਲ ਕਿਹੜੇ ਕੰਮ ਲਈ ਆ? ਜੇ ਅਸੀਂ ਕੰਮ ਨਹੀਂ ਕਰਦੇ, ਫਿਰ ਕਹਿੰਦੇ ਇਹਦੇ ਕੋਲ ਲੈਣ ਕੀ ਜਾਣਾ, ਇਹ ਤੇ ਕਰਦਾ ਕੱਖ ਨਹੀਂ ਆ।
ਪਰ ਜਿਹੜੇ ਜਿਹੜੇ ਮੈਨੇਜਰਾਂ ਤੁਸੀਂ ਕਹਿੰਦੇ ਰਹੇ ਜੋ, ਉਹ ਤੇ ਲੰਗਰ ਝੂਠ ਘੁਟਾਲੇ ਦੇ ਵਿੱਚ ਫੜੇ ਗਏ ਨੇ, ਉਹਨਾਂ ਨੂੰ
ਤੇ ਫਿਰ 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 ਬਹਾਲ ਕਿਉਂ ਕੀਤੇ ਇਹਨਾਂ ਨੇ? ਇਹ ਤੁਸੀਂ ਪ੍ਰਧਾਨ ਜੀ ਨੂੰ ਪੁੱਛੋ, ਧਾਮੀ ਸਾਹਿਬ ਨੂੰ, ਜੇ ਝੂਠ ਘੁਟਾਲੇ 'ਚ ਫੜੇ ਗਏ ਆ ਤੇ ਬਹਾਲ ਕਿਉਂ ਕੀਤੇ? ਕਿਹੜਾ ਕਿਹੜਾ ਬੰਦਾ ਜਿਹੜਾ ਇਹਨਾਂ ਨਹੀਂ ਲਾਇਆ?
ਉਹ ਜੁਰਮਾਨੇ ਲਾ
ਮੇਰਾ ਤੁਸੀਂ ਰਿਕਾਰਡ ਕਢਾਓ, ਜਿਹੜਾ ਮੇਰੇ ਵਾਲਾ ਮੇਰੇ ਵਾਲਾ ਮੈਨੇਜਰ ਲੱਗਾ, ਉਹ ਪੰਜਵੀਂ ਛੇਵੇਂ ਨੰਬਰ ਤੇ ਜਾ ਕੇ ਲੱਗਾ। ਉਹ ਤੋਂ ਪਹਿਲਾਂ ਪੰਜ ਬੰਦੇ ਲੱਗ ਚੁੱਕੇ ਸੀ। ਮੈਂ ਆਖਿਆ ਜੇ ਲਾ ਰਹੇ ਤਾਂ ਫਿਰ ਇਹਨੂੰ ਵੀ ਲਾ ਦਿਓ, ਨਹੀਂ ਲਾਉਣਾ ਤਾਂ ਕਿਸੇ ਨੂੰ ਨਾ ਲਾਓ।
ਤਲਬੀਰ ਜੀ, ਡਾਕਟਰ
ਮੈਂ ਤੇ ਆਪ ਉਹ ਮੁੱਦਾ ਚੁੱਕਿਆ ਸੀ ਉਦੋਂ। ਮੈਂ ਤੇ ਆਪ ਕਿਹਾ ਸੀ ਕਿ ਭਗਵੰਤ ਸਿੰਘ ਮਾਨ ਨੇ ਟਵੀਟ ਕੀਤਾ ਤੇ ਅੱਜ ਤੁਸੀਂ ਚਾਲੀ ਪੰਜਾਹ ਬੰਦੇ ਸਸਪੈਂਡ ਕਰਤੇ। ਮੈਂ ਤੇ ਆਪ ਕਿਹਾ ਸੀ ਉਦੋਂ, ਮੈਂ ਬਾਹਰ ਆ ਸਟੇਟ ਤੋਂ ਜਾਨ ਛਡਾਈ ਜੇ।
ਸਾਹਿਬ ਤੁਹਾਨੂੰ।
ਮੈਂ ਇੱਧਰ ਸ਼੍ਰੋਮਣੀ ਕਮੇਟੀ ਤੋਂ ਜਾਨ ਛਡਾਈ। ਜਿਹੜਾ ਉੱਠਦਾ ਸੀ ਸਵੇਰੇ ਆ ਮੇਰੀ ਬਦਲੀ ਕਰਤੀ ਜੇ, ਉਧਰ ਆ ਕਰਤੀ, ਇੱਧਰ ਉੱਥੇ ਜਿਹੜੇ ਸਕੱਤਰ ਲੱਗੇ ਉਹਨਾਂ ਦੇ ਕਦੇ DOP Test ਕਰਾਓ। ਧਾਰੀਵਾਲ ਸਾਹਿਬ, ਇਹ ਕਰਾਉਣਾ ਆਪਾਂ ਕੰਮ, ਇਹ ਕੰਮ ਕਰਾਓ। ਜਿਹੜੇ ਮੈਨੇਜਰ ਲੱਗੇ ਆ, ਜਿਹੜੇ ਸਕੱਤਰ ਲੱਗੇ, ਉਹਨਾਂ ਦੇ DOP Test ਕਰਾਓ। ਕਾਂ ਦੇ ਸਿਰ ਜਿੰਨੀ ਫੀਮ ਤਿੰਨ ਤਿੰਨ ਟਾਈਮ ਖਾਣ ਵਾਲੇ ਬੰਦੇ ਸਕੱਤਰ ਲਾਏ ਯਾਰ ਉੱਥੇ ਹੈਂ।
ਬੋਲਣ ਬੋਲਣ ਬੋਲਣ।
ਤੇ ਕਰਾ ਲਓ ਯਾਰ, ਮੈਂ ਤਾਂ ਨਾ ਸਾਰਿਆਂ ਦੇ ਕਰਾ ਲਓ, ਕਰਾ ਲਓ।
ਤੇ ਤੁਸੀਂ ਧਾਰਮਿਕ ਧਾਰਮਿਕ ਅਦਾਰਾ ਹੈ, ਉਹਦੇ ਉੱਤੇ ਸ਼ਰੇਆਮ ਇਲਜ਼ਾਮ ਲਾ।
ਕਾਹਦਾ ਇਲਜ਼ਾਮ? ਮੈਂ ਝੂਠ ਬੋਲਣ ਦਿਆਂ? ਮੈਂ ਨਾ ਕਿ ਸਕੱਤਰ ਦਾ DOP Test ਕਰਾਓ।
ਕਿਹੜੇ ਸਕੱਤਰ ਦਾ ਨਾਮ ਹੀ ਨਹੀਂ ਸਾਡੇ
ਤੁਹਾਨੂੰ ਨਹੀਂ ਪਤਾ, ਤੁਹਾਡਾ ਯਾਰ ਹੀ ਆ ਉਹ। ਤੁਸੀਂ ਜਾ ਕੇ ਬਹਿੰਦੇ ਉਹਦੇ ਕੋਲ, ਤੁਹਾਨੂੰ ਵੀ ਸਾਰੀਆਂ ਗੱਲਾਂ ਦਾ ਪਤਾ।
ਸਾਡੇ ਸਾਰੇ।
ਇਹ ਤਾਂ ਮਜੀਠੇ ਹਲਕੇ ਦੇ ਵਿੱਚ ਇੱਕ ਹੁਣ ਆਮ ਆਦਮੀ ਪਾਰਟੀ ਦਾ ਟਾਰਗੇਟ ਮਜੀਠਾ ਹਲਕਾ, ਕਿਉਂਕਿ ਮਜੀਠੇ ਚੋਂ ਅਕਾਲੀ ਦਲ ਮਜੀਠਾ, ਕੀ ਹੁਣ ਤੁਸੀਂ ਮਜੀਠੇ
ਵੇਖੋ ਜੀ, ਅੱਜ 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 ਸਰਦਾਰ ਬਿਕਰਮ ਸਿੰਘ ਮਜੀਠੀਆ ਨੇ ਦੱਖਣੀ ਹਲਕੇ ਦੀ ਕਮਾਂਡ ਸਾਂਭ ਲਈ ਆ। ਉਹ ਕਹਿੰਦੇ ਆ ਕਿ ਮੈਂ ਦੱਖਣੀ ਹਲਕਾ ਵੇਖਾਂਗਾ। ਅੱਜ ਉਹਨਾਂ ਨੇ ਮੀਟਿੰਗ ਵੀ ਬੁਲਾਈ ਆ, ਬੰਦੇ ਪੰਦਰਾਂ ਵੀਹ ਗਏ ਆ। ਠੀਕ ਆ, ਹੁੰਦੇ ਆ, ਹਰ ਇੱਕ ਪਾਰਟੀ ਦੇ ਕੱਟੜ ਬੰਦੇ ਹੁੰਦੇ ਆ, ਮੈਂ ਸਤਿਕਾਰ ਕਰਦਾ ਉਹਨਾਂ ਬੰਦਿਆਂ ਦਾ। ਠੀਕ ਆ, ਉਹਨਾਂ ਨੇ ਅੱਜ ਦੱਖਣੀ ਹਲਕੇ ਦੀ, ਮੈਂ ਉਹਨਾਂ ਨੂੰ ਇਹ ਗੱਲ ਬੇਨਤੀ ਕਰਨੀ ਚਾਹੁੰਦਾ, ਮਜੀਠੀਆ ਸਾਹਿਬ, ਕਿਤੇ ਨਾ ਕਿਤੇ ਮੈਨੂੰ ਫੇਰ ਤੁਹਾਡੇ ਤੇ ਤਰਸ ਆਉਂਦਾ ਕਿ ਜਿੱਥੋਂ ਤੁਸੀਂ ਇਲੈਕਸ਼ਨ ਲੜ ਕੇ ਗਏ ਜੇ ਪੂਰਬੀ ਚੋਂ, ਕਦੀ ਉਹਨਾਂ ਦਾ ਵੀ ਬਾਅਦ ਚ ਕਦੀ ਉਹਨਾਂ ਦਾ ਹਾਲ ਚਾਲ ਪੁੱਛਿਆ ਜੇ ਪੂਰਬੀ ਵਾਲਿਆਂ ਦਾ? ਉਹਨਾਂ ਨੇ ਵੀ ਤੁਹਾਨੂੰ ਵੀਹ ਪੰਜੀ ਹਜ਼ਾਰ ਵੋਟ ਪਾਈ, ਕਦੀ ਉਹਨਾਂ ਦੇ ਦੁੱਖ ਸੁੱਖ ਦੇ ਭਾਈਵਾਲ ਬਣੇ ਜੇ ਉਦੋਂ ਬਾਅਦ ਹਾਰਨ ਤੋਂ ਬਾਅਦ? ਤੇ ਤਲਬੀਰ ਸਿੰਘ ਹਾਰਨ ਤੋਂ ਬਾਅਦ ਵੀ ਹਰ ਇੱਕ ਦੇ ਦੁੱਖ ਤੇ ਸੁੱਖ ਦਾ ਭਾਈਵਾਲ ਰਿਹਾ ਸਾਊਥ ਹਲਕੇ ਦਾ। ਤੇ ਅੱਜ ਇਹ ਕੱਲਾ ਕੱਲਾ ਬੱਚਾ ਜਾਣਦਾ, ਬੰਦਾ ਜਾਣਦਾ, ਬੀਬੀ ਜਾਂਦੀ, ਭੈਣ ਜਾਂਦੀ ਆ। ਇਹਨੇ ਦੋ ਚਾਰ ਦਿਨ ਇਲੈਕਸ਼ਨ ਦੇ ਟਾਈਮ ਟਪਾਉਣੇ ਆ। ਮੈਂ ਲਵਾਇਆ ਮੈਨੇਜਰ, ਠੋਕ ਕੇ ਲਵਾਇਆ, ਉਹ ਅਕਾਲੀ ਨਹੀਂਗਾ ਮੈਨੇਜਰ। ਕੀ ਗੱਲ, ਭੰਗਾਲੀ ਵਾਲਾ ਸੁਲੱਖਣ ਸਿੰਘ ਮਜੀਠੇ ਹਲਕੇ ਦਾ ਲੱਗਾ ਰਿਹਾ, ਮੱਲੀ ਲੱਗਾ ਰਿਹਾ ਮਜੀਠੇ ਹਲਕੇ ਦਾ ਦਰਬਾਰ ਸਾਹਿਬ ਮੈਨੇਜਰ, ਇਹਦਾ ਮਤਲਬ ਮਜੀਠੀਆ ਸਾਹਿਬ ਹਿੱਸਾ ਲੈਂਦੇ ਉਹਨਾਂ ਕੋਲੋਂ? ਸਤਨਾਮ ਸਿੰਘ ਰਾਏ ਮਜੀਠੇ ਹਲਕੇ ਦਾ ਮੈਨੇਜਰ ਰਿਹਾ ਦਰਬਾਰ ਸਾਹਿਬ ਦਾ, ਇਹਦਾ ਮਤਲਬ ਮਜੀਠੀਆ ਸਾਹਿਬ ਹਿੱਸਾ ਲੈਂਦੇ ਉਹਦੇ ਕੋਲੋਂ? ਯਾਰ, ਮੇਰੇ ਸਾਡੇ ਨਾਲ ਰਹਿੰਦਾ ਵਾ, ਜੇ ਸਾਨੂੰ ਉਹ ਕਹਿੰਦਾ ਕਿ ਮੈਂ ਡਿਜ਼ਰਵ ਕਰਦਾ ਵਾਂ, ਮੈਨੂੰ ਇੱਥੇ ਲਵਾ ਦਿਓ, ਤੇ ਕੀ ਗੱਲ, ਅਸੀਂ ਅਸੀਂ ਪੋਲੀਟੀਕਲ ਕਿਹੜੇ ਕੰਮ ਲਈ ਆ? ਜੇ ਅਸੀਂ ਕੰਮ ਨਹੀਂ ਕਰਦੇ ਫਿਰ ਕਹਿੰਦੇ ਇਹਦੇ ਕੋਲ ਲੈਣ ਕੀ ਜਾਣਾ, ਇਹ ਤੇ ਕਰਦਾ ਕੱਖ ਨਹੀਂ ਆ।
ਪਰ ਜਿਹੜੇ ਜਿਹੜੇ ਮੈਨੇਜਰਾਂ ਤੁਸੀਂ ਕਹਿੰਦੇ ਰਹੇ ਜੋ, ਉਹ ਤੇ ਲੰਗਰ ਝੂਠ ਘੁਟਾਲੇ ਦੇ ਵਿੱਚ ਫੜੇ ਗਏ ਨੇ, ਉਹ ਉਹਨਾਂ ਨੂੰ
ਤੇ ਫਿਰ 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 ਬਹਾਲ ਕਿਉਂ ਕੀਤੇ ਇਹਨਾਂ ਨੇ? ਇਹ ਤੁਸੀਂ ਪ੍ਰਧਾਨ ਜੀ ਨੂੰ ਪੁੱਛੋ, ਧਾਮੀ ਸਾਹਿਬ ਨੂੰ, ਜੇ ਝੂਠ ਘੁਟਾਲੇ 'ਚ ਫੜੇ ਗਏ ਆ ਤੇ ਬਹਾਲ ਕਿਉਂ ਕੀਤੇ? ਕਿਹੜਾ ਕਿਹੜਾ ਬੰਦਾ ਜਿਹੜਾ ਇਹਨਾਂ ਨਹੀਂ ਲਾਇਆ?
ਉਹ ਜੁਰਮਾਨੇ ਲਾ।
ਮੇਰਾ ਤੁਸੀਂ ਰਿਕਾਰਡ ਕਢਾਓ, ਜਿਹੜਾ ਮੇਰੇ ਵਾਲਾ ਮੇਰੇ ਵਾਲਾ ਮੈਨੇਜਰ ਲੱਗਾ, ਉਹ ਪੰਜਵੀਂ ਛੇਵੇਂ ਨੰਬਰ ਤੇ ਜਾ ਕੇ ਲੱਗਾ, ਉਹ ਤੋਂ ਪਹਿਲਾਂ ਪੰਜ ਬੰਦੇ ਲੱਗ ਚੁੱਕੇ ਸੀ। ਮੈਂ ਆਖਿਆ ਜੇ ਲਾ ਰਹੇ ਤਾਂ ਫਿਰ ਇਹਨੂੰ ਵੀ ਲਾ ਦਿਓ, ਨਹੀਂ ਲਾਉਣਾ ਤਾਂ ਕਿਸੇ ਨੂੰ ਨਾ ਲਾਓ।
ਤਲਬੀਰ ਜੀ, ਡਾਕਟਰ
ਮੈਂ ਤੇ ਆਪ ਉਹ ਮੁੱਦਾ ਚੁੱਕਿਆ ਸੀ ਉਦੋਂ, ਮੈਂ ਤੇ ਆਪ ਕਿਹਾ ਸੀ ਕਿ ਭਗਵੰਤ ਸਿੰਘ ਮਾਨ ਨੇ ਟਵੀਟ ਕੀਤਾ ਤੇ ਅੱਜ ਤੁਸੀਂ ਚਾਲੀ ਪੰਜਾਹ ਬੰਦੇ ਸਸਪੈਂਡ ਕਰਤੇ। ਮੈਂ ਤੇ ਆਪ ਕਿਹਾ ਸੀ ਉਦੋਂ, ਮੈਂ ਬਾਹਰ ਆ ਸਟੇਟ।
ਸਾਹਿਬ ਤੁਹਾਨੂੰ।